Khabar ਸੁਨਾਮ ਤੋਂ ਹੈ, ਜਿੱਥੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਫੜੀ ਮਾਰਕੀਟ ਵਿੱਚ ਨਵੀਂ ਅਨਾਜ ਮੰਡੀ ਵਿਖੇ 1 ਕਰੋੜ ਦੀ ਲਾਗਤ ਨਾਲ ਬਣਨ ਵਾਲੇ ਸ਼ੈੱਡ ਦੀ ਨੀਂਹ ਰੱਖੀ ਗਈ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਸੁਨਾਮ ਵਿੱਚ ਵੱਡੀ ਪੱਧਰ ਤੇ ਵਿਕਾਸ ਕਾਰਜ ਚੱਲ ਰਹੇ ਹਨ। ਲੁਧਿਆਣਾ ਜ਼ਿਮਨੀ ਚੋਣ ਤੇ ਬੋਲਦੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਰਵਾਏ ਕੰਮਾਂ ਦੇ ਆਧਾਰ ਤੇ ਲੋਕ ਵੋਟ ਕਰਨਗੇ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਵੱਡੇ ਮਾਰਜਨ ਨਾਲ ਇਸ ਚੋਣ ਵਿੱਚ ਜਿੱਤ ਹੋਵੇਗੀ।
ਇਸ ਤਰ੍ਹਾਂ ਹੈ ਕਿ ਜਦੋਂ ਅੱਜ ਤੋਂ 3 ਸਾਲ ਪਹਿਲਾਂ ਇੱਥੇ ਇਸ ਜਗ੍ਹਾ, ਜਿਹੜੀ ਕਿ ਬਿਲਕੁਲ ਨਿਗਲੈਕਟਡ ਪਈ ਸੀਗੀ, ਉਹਦੇ ਉੱਪਰ ਜਦੋਂ ਫੜੀ ਮਾਰਕੀਟ ਬਣਾਉਣ ਦਾ ਪ੍ਰੋਗਰਾਮ ਬਣਿਆ ਤੇ ਉਸ ਸਮੇਂ ਵੀ ਇਹ ਪਲਾਨ ਸੀਗਾ, ਪਰ ਬਹੁਤ ਸਾਰੇ ਸਾਥੀਆਂ ਨੇ ਕਿਹਾ ਕਿ ਨਹੀਂ ਜੀ, ਇਹਨੂੰ ਜਿਹੜਾ ਹੈ ਓਪਨ ਹੀ ਰਹਿਣਾ ਚਾਹੀਦਾ। ਸੋ ਉਦੋਂ ਇਹਨੂੰ ਜਿਹੜਾ ਓਪਨ ਰੇਹੜੀ ਫੜੀ ਮਾਰਕੀਟ ਹੈ ਬਣਾਈ ਗਈ। ਤੇ ਹੁਣ ਜਿਵੇਂ ਜਿਵੇਂ ਚਾਹੇ ਮੀਂਹ ਹੋਣ, ਚਾਹੇ ਐਕਸਟਰੀਮ ਗਰਮੀ ਹੋਵੇ, ਚਾਹੇ ਸਰਦੀ ਹੋਵੇ, ਹੁਣ ਜਿਵੇਂ ਜਿਵੇਂ ਸਾਥੀਆਂ ਦੀ ਡਿਮਾਂਡ ਆਈ, ਜਿਹੜੇ ਲੋਕ ਇੱਥੇ ਰੇਹੜੀਆਂ ਫੜੀਆਂ ਲਾਉਂਦੇ ਨੇ ਮੇਰੇ ਵੀਰ ਜਾਂ ਗ੍ਰਾਹਕਾਂ ਦੀ, ਤੇ ਇਹ ਗੱਲ ਸਾਹਮਣੇ ਆਈ ਕਿ ਸ਼ੈੱਡ ਹੈ ਜਿਹੜਾ ਉਹ ਬਹੁਤ ਜ਼ਰੂਰੀ ਹੈ। ਸੋ ਉਹਦੇ ਲਈ 1 ਕਰੋੜ ਦੀ ਲਾਗਤ ਦੇ ਨਾਲ ਸ਼ੈੱਡ ਦਾ ਜਿਹੜਾ ਨੀਂਹ ਪੱਥਰ ਹੈ ਉਹ ਅੱਜ ਰੱਖਿਆ ਹੈ। ਤਕਰੀਬਨ 168 ਫੁੱਟ ਬਾਏ 104 ਫੁੱਟ ਹੈ ਜਿਹੜਾ ਉਹ ਇਹ ਸ਼ੈੱਡ ਹੋਏਗਾ ਔਰ ਤਕਰੀਬਨ 2.5-3 ਮਹੀਨੇ ਦੇ ਵਿੱਚ ਬਣ ਕੇ ਜਿਹੜਾ ਇਹ ਕੰਪਲੀਟ ਹੋ ਜਾਏਗਾ, ਤਾਂ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਮੌਸਮ ਹੋਵੇ, ਲੋਕਾਂ ਨੂੰ ਇੱਥੇ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ, ਪੂਰੀ ਸਹੂਲੀਅਤ ਰਹੇ। ਇੱਕ ਤਰਫਾ ਗੇਮ ਹੈ ਜਿਹੜੀ ਉੱਥੇ ਬਣਦੀ ਜਾ ਰਹੀ ਹੈ, ਕਿਉਂਕਿ ਕੱਲ੍ਹ ਵੀ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਲੋਕ ਨੇ ਜਿਹੜੇ ਉਹ ਆਪ ਮੁਹਾਰੇ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ, ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ, ਸੰਜੀਵ ਅਰੋੜਾ ਜੀ ਦੀ ਸ਼ਰਾਫਤ ਔਰ ਇਮਾਨਦਾਰੀ ਨੂੰ ਦੇਖਦੇ ਹੋਏ ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਉਸ ਤੇ ਮੈਂ ਬੇਸਿਸ ਤੇ ਕਹਿ ਸਕਦਾ ਕਿ ਇੱਕ ਬਹੁਤ ਵੱਡੇ ਮਾਰਜਨ ਦੇ ਨਾਲ ਲੁਧਿਆਣਾ ਵੈਸਟ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਹੈ।
ਸਰ, ਉੱਥੇ ਮੁਕਾਬਲਾ ਕਿਹਦੇ ਨਾਲ ਲੱਗਦਾ ਜੀ ਤੁਹਾਨੂੰ? ਕਿਹੜੀ
ਦੇਖੋ, ਜਦੋਂ ਕੰਮਾਂ ਦੀ ਗੱਲ ਕਰਾਂਗੇ ਤਾਂ ਮੁਕਾਬਲਾ ਕਿਸੇ ਨਾਲ ਨਹੀਂ ਲੱਗਦਾ, ਪਰ ਜੇ ਮੈਂ ਉਹੀ ਕਹਾਂ ਵੀ ਕੋਈ ਸਾਡੇ ਅਸੀਂ ਕਿਸੇ ਨੂੰ ਕੁਝ ਸਮਝਦੇ ਨਹੀਂ, ਉਹ ਹੰਕਾਰ ਵਾਲੀਆਂ ਗੱਲਾਂ ਹੁੰਦੀਆਂ ਨੇ, ਉਹ ਨਹੀਂ ਮੈਂ ਕਦੇ ਵੀ ਕੀਤੀਆਂ ਹੈਗੀਆਂ। ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਦੇ ਤਰੀਕੇ ਨਾਲ ਲੜਾਂਗੇ। ਅਸੀਂ ਆਪਦੇ ਕੰਮ ਲੈ ਕੇ ਲੋਕਾਂ ਜਾ ਰਹੇ ਹਾਂ, ਪਰ ਜਦੋਂ ਕੰਮਾਂ ਦੀ ਗੱਲ ਆਉਂਦੀ ਹੈ, ਚਾਹੇ ਸਰਕਾਰ ਦੇ ਕੰਮਾਂ ਦੀ ਔਰ ਚਾਹੇ ਕੈਂਡੀਡੇਟ ਦੇ ਕੰਮਾਂ ਦੀ, ਤੇ ਫਿਰ ਮੁਕਾਬਲਾ ਕਿਸੇ ਨਾਲ ਨਹੀਂ ਨਜ਼ਰ ਆਉਂਦਾ।
ਅਨਾਜ ਮੰਡੀ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਅੱਜ ਜਿਹੜਾ?
ਹਾਂਜੀ ਹਾਂ, ਬਿਲਕੁਲ, ਇਹ ਦੋਨੋਂ ਉਪਰਾਲੇ ਜੀ ਇੱਥੇ ਇਸ ਰੇਹੜੀ ਫੜੀ ਮਾਰਕੀਟ ਦਾ ਔਰ ਇੱਕ ਲੰਬੇ ਸਮੇਂ ਤੋਂ ਅਨਾਜ ਮੰਡੀ ਦੇ ਵਿੱਚ ਵੀ ਕੰਮ ਫੜ ਦਾ ਬੜੀ ਦੇਰ ਤੋਂ ਪੈਂਡਿੰਗ ਪਿਆ ਸੀਗਾ। ਸੋ ਇਹ ਉਪਰਾਲੇ ਨੇ ਜਿਹੜੇ ਦੋਨੋਂ ਮਾਰਕੀਟ ਕਮੇਟੀ ਵੱਲੋਂ ਔਰ ਮੇਰੇ ਛੋਟੇ ਵੀਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੁਕੇਸ਼ ਜੁਨੇਜਾ ਜੀ ਵੱਲੋਂ, ਇਹਨਾਂ ਦੇ ਸਾਰੀ ਟੀਮ ਵੱਲੋਂ ਇਹ ਉਪਰਾਲੇ ਨੇ ਜਿਹੜੇ ਇਹ ਕੀਤੇ ਗਏ ਨੇ। ਬੜੀ ਜਲਦੀ ਹੀ ਦੋਨੋਂ ਕੰਮ ਨੇ ਜਿਹੜੇ ਉਹ ਕੰਪਲੀਟ ਹੋ ਕੇ ਸੁਨਾਮ ਨੂੰ ਸਮਰਪਿਤ ਕਰਾਂਗੇ। ਇਸ ਤਰ੍ਹਾਂ ਹੈ ਕਿ ਸਾਡਾ ਤਹੱਈਆ ਪੱਕਾ ਹੈ ਕਿ ਨਸ਼ਿਆਂ ਨੂੰ ਜੜ੍ਹੋਂ ਖਤਮ ਕਰ ਦੇਣਾ ਹੈ, ਚਾਹੇ ਇਹਦੇ ਲਈ ਕੁਝ ਵੀ ਕਰਨਾ ਪਏ ਜੇ, ਕਿਹੋ ਜਿਹੀ ਮਰਜ਼ੀ ਲੜਾਈ ਲੜਨੀ ਪਵੇ। ਸੋ ਉਸੇ ਲੜੀ ਔਰ ਉਸੇ ਕੜੀ ਦੇ ਵਿੱਚ ਇਹ ਕੰਮ ਨੇ ਜਿਹੜੇ ਚੱਲ ਰਹੇ ਨੇ। ਅੱਗੇ ਜਿਹੜੇ ਨਸ਼ੇ ਤਸਕਰ ਹਿੱਕ ਠੋਕ ਕੇ ਨਸ਼ੇ ਵੇਚਿਆ ਕਰਦੇ ਸੀਗੇ, ਕਿਉਂਕਿ ਰਾਜਨੀਤਿਕ ਪੁਸ਼ਤ ਪਨਾਹੀਆਂ ਸੀਗੀਆਂ, ਉਹ ਚੀਜ਼ਾਂ, ਉਹ ਦੌਰ ਹੈ ਜਿਹੜਾ ਉਹ ਖਤਮ ਹੋ ਚੁੱਕਿਆ। ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਉਹ ਨਾ ਵਿਕਣ ਦਿੱਤਾ ਜਾਊਗਾ ਤੇ ਨਾ ਹੀ ਪੰਜਾਬ ਦੇ ਵਿੱਚ ਆਉਣ ਦਿੱਤਾ ਜਾਊਗਾ। ਨਹੀਂ, ਚਲੋ ਦੇਖੋ, ਇਸ ਤਰ੍ਹਾਂ ਜੀ ਕਿ ਹਰ ਵਿਅਕਤੀ ਦਾ ਹੱਕ ਹੈ ਆਪਣੀ ਗੱਲ ਕਰਨਾ।
ਆਪੋਜੀਸ਼ਨ ਦਾ ਵੀ ਹੱਕ ਹੈ, ਡਿਊਟੀ ਹੈ ਉਹਨਾਂ ਦੀ ਕਿ ਉਹ ਗੱਲ ਚੱਕਣ, ਚੰਗੀ ਗੱਲ ਹੈ। ਉਹ ਮੈਂ ਇਹ ਮੰਨ ਕੇ ਚੱਲਦਾ ਕਿ ਵਿਰੋਧ ਦੇ ਵਿੱਚ ਹੀ ਵਿਕਾਸ ਹੈ ਔਰ ਇਹ ਜਿਹੜਾ ਹੈਗਾ ਉਹ ਆਪਦੀ ਗੱਲ ਕਹਿਣ, ਸਰਕਾਰ ਦਾ ਕੰਮ ਹੁੰਦਾ ਕੰਮ ਕਰਨਾ। ਸਾਡੇ ਵੱਲੋਂ ਕੰਮ ਹੈ ਜਿਹੜਾ ਉਹ ਚੱਲ ਰਿਹਾ, ਉਹਦੇ ਬਾਰੇ ਬੜੀ ਜਲਦੀ ਹੀ ਅਸੀਂ ਤੁਹਾਨੂੰ ਦੱਸਾਂਗੇ। ਪਹਿਲਾਂ ਪ੍ਰੀਮੈਚੁਰਲੀ ਮੈਂ ਕੁਝ ਕਹਾਂ ਜਾਂ ਡਿਸਕਲੋਜ਼ ਕਰਾਂ, ਉਹਦਾ ਫਾਇਦਾ ਕੋਈ ਨਹੀਂ ਹੈ।
ਠੀਕ ਹੈ। ਇੱਕ ਜੈਪੁਰ ਰੋਡ ਬਹੁਤ ਜ਼ਿਆਦਾ ਪਹਿਲਾਂ ਹੋ ਚੁੱਕੀ ਹੈ ਪਾਸ ਜੀ, ਉਹ ਕਦੋਂ ਤੱਕ ਕੰਮ ਸ਼ੁਰੂ ਹੋ ਸਕਦਾ?
ਹਾਂ, ਉਹਦੇ ਉੱਪਰ ਟੈਂਡਰ ਹੋ ਚੁੱਕਿਆ ਜੀ, ਅਲਾਟਮੈਂਟ ਹੋ ਚੁੱਕੀ। ਉਹਦਾ ਇੱਕ ਥੋੜਾ ਜਿਹਾ ਇਸ਼ੂ ਆ ਗਿਆ ਸੀਗਾ, ਜਿਹਦੀ ਵਜ੍ਹਾ ਕਰਕੇ ਉਹ ਰੀਟੈਂਡਰਿੰਗ ਹੈ ਜਿਹੜੀ ਉਹ ਦੁਬਾਰਾ ਕਰਨੀ ਪਈ। ਹੁਣ ਉਹ ਬੜੀ ਜਲਦੀ ਹੀ ਉਹ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ।